ਜਿੱਥੇ ਰਹਿੰਦਾ ਹੈ, ਜਿੱਥੇ ਤੁਰਿਆ ਜਾ ਰਿਹਾ, ਸਮਾਂ ਕੋਈ ਹੈ, ਇਹ ਹਰ ਥਾਂ ਲਾਭ ਉਠਾ ਸਕਦਾ ਪਰਮਾਰਥ ਦਾ।
ਜੀ ਮਹਾਰਾਜ।
ਕਿਵੇਂ? ਦੋ ਬੰਦਿਆਂ ਦੇ ਕੋਲੇ ਸੌ ਸੌ ਰੁਪਈਆ, ਦਿਹਾੜੀ ਕਰਕੇ ਆਏ, ਕਿਵੇਂ ਵੀ ਆਏ, ਤੇ ਅੱਗੇ ਸ਼ਰਾਬ ਦਾ ਠੇਕਾ ਆ ਗਿਆ, ਇੱਕ ਤਾਂ ਲੰਘ ਨਹੀਂ ਸਕਦਾ, ਸੁਭਾਅ ਬਣਿਆ, ਹੁਣ ਜਾ ਕੇ ਬੋਤਲ ਲੈ ਲਈ ਪੀਤੀ, ਪੀ ਪੂ ਕੇ ਬੁੱਧੀ ਭ੍ਰਿਸ਼ਟ ਹੋਈ, ਨਾਲੀਆਂ 'ਚ ਗਿਰਿਆ, ਜੋ ਵੀ ਹੋਇਆ।
ਹੂੰ ਹੂੰ
ਫਿਰ ਜਦੋਂ ਉਤਰੀ, ਸਰੀਰ ਨੂੰ ਤੋਟ ਲੱਗੀ, ਕਈ ਰੋਗਾਂ ਦਾ ਕਾਰਨ ਬਣਦੀ ਹੈ। ਦੂਜੇ ਕੋਲ ਜਿਹੜਾ ਸੌ ਰੁਪਈਆ ਸੀ, ਉਹ ਤੁਰਿਆ ਜਾ ਰਿਹਾ ਹੈ, ਜਿਹੜੇ ਠੇਕੇ ਤੇ ਨੂੰ ਮੁੜ ਗਿਆ। ਉਹਨੂੰ ਕੋਈ ਐਸਾ ਲੋੜਵੰਦ ਨਜ਼ਰ ਆਇਆ ਵੀ ਬਿਮਾਰ ਹੈ, ਦਵਾਈ ਲੈਣ ਲੈਣੀ ਹੈ, ਦੇਣੇ ਨੇ, ਕੋਈ ਵੀ ਜ਼ਰੂਰਤ ਪਈ, ਉਹਨੂੰ ਸੌ ਦਾ ਕੰਮ ਕਰ ਦਿੱਤਾ। ਅਤੇ ਇੱਕ ਨੇ ਨਰਕ ਨੂੰ ਰੱਸੇ ਵੱਟੇ ਉਸੇ ਸੌ ਨਾਲ, ਦੂਜੇ ਨੇ ਸਵਰਗ ਵੀ ਸਵਾਰ ਲਿਆ।
ਹੂੰ
ਪੈਸਾ ਉਹ ਦੋਨਾਂ ਕੋਲ ਸੌ ਸੌ ਸੀਗਾ।
ਸੌ ਸੌ ਰੁਪਏ
ਅਤੇ ਇਸੇ ਤਰ੍ਹਾਂ ਹੀ ਆਹ ਹੁਣ ਥੋੜ੍ਹਾ ਮਨਾਇਆ ਨਾ ਲੋਕਾਂ ਨੇ ਜਿਹੜਾ ਪਰਸੋਂ ਕੀ ਇਹਨੂੰ ਕਹਿੰਦੇ ਪੰਦਰਾਂ ਅਗਸਤ, ਉਹ ਹਰ ਇੱਕ ਬੰਦੇ ਦੀ ਸੋਚ ਹੁੰਦੀ ਹੈ।
ਪੰਦਰਾਂ ਅਗਸਤ ਨੂੰ।
ਮੈਂ ਵੱਡੇ ਤੋਂ ਵੱਡੇ ਬੰਦੇ ਨੂੰ, ਤੁਹਾਡੀ ਆਪਣੇ ਘਰਾਂ 'ਚ ਹੁੰਦੀ ਹੈ, ਵੀ ਅਖੰਡ ਪਾਠ ਕਰਾਉਣਾ ਹੈ, ਕੋਈ ਸਮਾਗਮ ਹੈ, ਵਿਆਹ ਹੈ, ਆਪ ਤੋਂ ਬੜੇ ਦਾਇਰੇ ਵਾਲਿਆਂ ਨੂੰ ਮਿਲਣ ਦੀ ਕੋਸ਼ਿਸ਼ ਕਰਨਾ, ਲੋਕਾਂ ਨੂੰ ਪਤਾ ਲੱਗੇ ਮੇਰਾ ਪ੍ਰਭਾਵ ਦਾ।
ਹਾਂਜੀ। ਹੂੰ। ਜੀ ਜੀ ਜੀ।
ਯਾਨੀ ਜਿਹੜਾ ਜਿੱਥੇ ਖੜ੍ਹਾ ਸੰਤੁਸ਼ਟ ਨਹੀਂ ਹੈ, ਉਹ ਕਹਿੰਦਾ ਮੈਂ ਤੋਂ ਬੜਾ ਹੋਵਾਂ। ਜਿਹੜਾ ਜਿੱਥੇ ਵੀ ਖੜ੍ਹਾ ਨਹੀਂ ਸੰਤੁਸ਼ਟ ਹੈ। ਤਾਂ ਫਿਰ ਇਸ ਤਰ੍ਹਾਂ ਵਿਆਹ ਸ਼ਾਦੀ ਦੇ ਵਿੱਚ ਵੀ ਜਾਂ ਡੇਰਿਆਂ ਵਾਲੇ ਵੀ ਐਵੇਂ ਕਰਦੇ ਨੇ। ਮਤਲਬ ਤਾਂ ਆਹੀ ਹੈ, ਕੋਈ ਹੋਰ ਉਹਦਾ ਕੋਈ ਲੋਕਾਂ ਪਤਾ ਲੱਗਿਆ ਨਾ, ਬੜੇ ਬੜੇ ਬੰਦੇ ਆਉਂਦੇ ਨੇ। ਅਤੇ ਉਹਦੇ ਦੋ ਕਾਰਨ, ਇੱਕ ਤਾਂ ਉਹਨੂੰ ਹੰਕਾਰ ਚੜ੍ਹਾ ਦਿੱਤਾ,
ਹੂੰ।
ਉਹ ਸਾਡੇ ਦਾ ਜੀਵਨ ਬਰਬਾਦ।
ਹਾਂ।
ਮੈਨੂੰ ਬੁਲਾਇਆ ਸੀ, ਹੁਣ ਤੁਸੀਂ ਆਪਣੇ ਹੰਕਾਰ ਦੇ ਵਿੱਚ ਆ ਕੇ ਬੜੇ ਬੜੇ ਬੰਦੇ ਸਾਡੇ ਆਏ, ਲੋਕਾਂ ਨੂੰ ਪਤਾ ਲੱਗ ਗਿਆ, ਦੋ ਪਾਸੇ ਬਿਠਾ ਬਿਠਾਇਆ।
ਬੈਠਾ
ਅਤੇ ਇੱਕ ਇੱਥੇ ਤੁਸੀਂ ਵੀ ਕੀਤਾ, ਉਹਨੂੰ ਪੂਰੀ ਜ਼ਿੰਦਗੀ ਦੇ ਵਿੱਚ ਇੰਨੀ ਖੁਸ਼ੀ ਨਹੀਂ ਕਦੇ ਮਿਲੀ ਹੋਣੀ।
ਨਹੀਂ।
ਕਦੇ ਨਹੀਂ ਮਿਲੀ ਹੋਈ।
ਅਤੇ ਸਾਡੇ ਮਨ 'ਤੇ ਨਾ ਸੁੱਖ ਹੈ ਦੁੱਖ ਹੈ, ਉਹ ਗੱਲ ਉੱਥੋਂ ਚੱਲੀ ਹੈ ਨਾ।
ਮਹਾਰਾਜ ਜੀ, ਮਹਾਰਾਜ ਉਹ ਵੀ।
ਨਹੀਂ, ਹੁਣ ਦੇਖੀ ਖੁਸ਼ੀ ਮਿਲੀ, ਪਰ ਗੱਲ ਉੱਥੋਂ ਚੱਲੀ ਵੀ ਦੇਖਣ ਦਾ ਅਤੇ ਸੁਣਨ ਦਾ ਫਰਕ ਹੁੰਦਾ ਨਾ।
ਹਾਂਜੀ ਜੀ। ਜੀ ਜੀ।
ਉਹ ਜਿਹਨੇ ਦੇਖੀ ਵੀ ਹੁਣ ਉਹ ਕਿਹੜਾ ਮੁੜ ਕੇ ਫਿਰ ਇਹ ਕੰਮ ਫਿਰ ਲੱਗ ਜਾਣਗੇ ਕਰਨ, ਡੇਰਿਆਂ ਵਾਲੇ ਆ, ਘਰਾਂ ਵਾਲੇ ਵੀ ਆ, ਗਰੀਬਾਂ ਨੂੰ ਲੱਗ ਜਾਣਗੇ ਇਹਨਾਂ ਨੂੰ ਵਿਚਾਰਿਆਂ ਨੂੰ ਬੁਲਾਉਣ।
ਨਹੀਂ ਲੱਗਦਾ। ਹਾਂ ਹਾਂ
ਆ ਇਹਨਾਂ ਨੂੰ ਚੀਫ ਗੈਸਟ ਬਣਾਇਆ ਜੇ ਕਿਸੇ ਗਰੀਬ ਨੂੰ।
ਆ ਦੇਖ ਕੇ ਵੀ ਦੇਖ ਕੇ ਵੀ ਕੌਣ ਲੱਗਿਆ ਉਹ।
ਹਾਂਜੀ। ਨਹੀਂ ਨਹੀਂ।
ਫਿਰ ਇੱਕ ਤਾਂ ਸੁਣੀ ਗੱਲ ਹੁੰਦੀ ਆ, ਅਗਲਾ ਪੂਰਾ ਵਿਸ਼ਵਾਸ ਨਹੀਂ ਕਰੇਗਾ, ਪਤਾ ਨਹੀਂ ਕੀ ਗੱਲ ਹੋਆ, ਤੁਹਾਡੇ ਸਾਹਮਣੇ ਹੀ ਹੈ। ਅਤੇ ਦੋਨੇ ਉਹਨਾਂ ਨੂੰ ਕਿੰਨੀ ਖੁਸ਼ੀ, ਇੱਥੋਂ ਕਿੰਨੀ ਹੋਰ ਸੈਂਕੜਿਆਂ ਨੂੰ ਮਿਲੀ।
ਹਾਂ।
ਆਪਾਂ ਜਿਵੇਂ ਹੈ ਠੀਕ ਹੈ।
ਸ
ਇਹਨਾਂ ਨੂੰ ਇੱਕ ਬੰਦਾ ਚਾਹੀਦਾ, ਮੈਂ ਇਹਨੂੰ ਬਿਠਾ ਲਾ ਘਰ, ਚੱਲ ਬਾਤ ਮੁੱਕੀ।
ਸ।
ਪਰ ਮਹਾਰਾਜ ਜੀ ਦੇ ਬੱਚੇ ਉੱਥੇ ਸਾਨੂੰ ਬੱਚਿਆਂ 'ਤੇ ਵੀ ਪ੍ਰਭਾਵ ਪੈ ਗਿਆ ਮਹਾਰਾਜ ਜੀ।
ਦੋਨਾਂ ਨੂੰ ਸਮਾਂ ਹੱਥ ਲੱਗਿਆ, ਦੋਨਾਂ ਦੇ ਕੋਲੇ ਮਾਲ ਧਨ ਸੀਗਾ, ਇੱਕ ਨੇ ਪੱਟ ਲਿਆ, ਇੱਕ ਨੇ ਖੱਟ ਲਿਆ।
ਜੀ। ਵਾਹ।
ਇੱਕ ਨੇ ਬੁੱਧੀ ਭ੍ਰਿਸ਼ਟ ਕੀਤੀ, ਆਹ ਜਨਮ ਵੀ ਖਰਾਬ ਕੀਤਾ, ਅੱਗੇ ਨੂੰ ਫੇਰ ਵਿਗਾੜ ਲਿਆ, ਨਰਕਾਂ ਦਰਸੇ ਨਰਕਾਂ ਦਰਸੇ।
ਵਿਗਾੜ ਲਿਆ ਮਹਾਰਾਜ ਜੀ, ਵਿਗਾੜ ਲਿਆ।
ਇੱਕ ਇੱਥੇ ਵੀ ਆਨੰਦ 'ਚ ਹੈ, ਅੱਗੇ ਵਾਸਤੇ ਕੋਈ ਲੱਭੇ ਨਹੀਂ ਉਹਨੂੰ ਸਾਹਮਣੇ ਫਾਰਮੈਲਿਟੀ ਕਰਕੇ ਲੰਘ ਗਿਆ ਵੀਰ ਜੀ।
ਉਹ ਫਿਰ ਮਾਸਟਰੀਆਂ ਕਹਿਣ ਲੱਗੀਆਂ ਲੜਕੀਆਂ ਆਪਣੀਆਂ, ਉਹ ਸੇਵਾ ਜਿਹੜੇ ਕਰਦੀਆਂ ਨੇ, ਵੀ ਬੜੀ ਤਿਆਰੀ ਸਾਡੀ ਹੋ ਚੁੱਕੀ ਆ, ਬੱਚਿਆਂ ਨੇ ਸਭ ਕੁਛ ਭੰਗੜੇ ਭੁੰਗੜੇ ਸਿੱਖ ਲਏ ਨੇ।
ਜੀ ਜੀ।
ਅਤੇ ਉਸ ਦਿਨ ਇੱਕ ਚੀਫ ਗੈਸਟ ਵੀ ਬੁਲਾ ਲਈ।
ਅੱਛਾ ਜੀ।
ਉਹ ਮੇਰੇ ਮੂੰਹ 'ਚੋਂ ਨਿਕਲਿਆ, ਮੈਂ ਤਾਂ ਬੈਠਣ ਲੱਗਿਆ ਸੀ, ਮੈਂ ਇਹ ਸੇਵਾ ਮੈਨੂੰ ਦਿਓ ਤੁਸੀਂ।
ਅੱਛਾ ਜੀ।
ਅਤੇ ਉਹ ਉਹ ਹੁਣ ਉੱਥੇ ਦੇਖੀ ਜਾ ਰਹੇ ਨੇ, ਬਾਰ ਬਾਰ ਅਨਾਉਂਸ ਕਰੀ ਜਾ ਰਹੇ ਨੇ, ਇਹਨੂੰ ਨਹੀਂ ਪਤਾ। ਮੈਂ ਮੈਂ ਇਹਨੂੰ ਕਿਹਾ, ਇਹਨਾਂ ਨੂੰ ਕਿਹਾ ਲੈ ਕੇ ਜਾਣਾ ਚੀਫ ਗੈਸਟ, ਮੈਂ ਨਾਲ ਭੇਜੂ, ਪਤਾ ਕੱਖ ਨਹੀਂ ਕੌਣ ਜਾਊ ਕਿਹਨੇ ਜਾਣਾ।
ਅੱਛਾ ਜੀ। ਅੱਛਾ ਜੀ।
ਉਹ ਇਹਨਾਂ ਨੂੰ ਫੋਨ ਕਰਦੇ ਨੇ ਵੀ ਚੀਫ ਗੈਸਟ ਸਾਹਿਬ ਕਦੋਂ ਆਉਣਗੇ,
ਅੱਛਾ ਜੀ।
ਕਦੋਂ ਆਉਣਗੇ, ਕੌਣ ਆਉਣਗੇ, ਮੈਨੂੰ ਪੁੱਛਣ, ਮੈਂ ਦੇਖਾਂਗੇ।
ਦੇਖਾਂਗੇ ਜੀ।
ਇੱਥੇ ਕਿੰਨੇ ਚੀਫ ਗੈਸਟ ਬੈਠੇ ਨੇ, ਇੱਕ ਵਿੱਚ ਬਿਠਾ ਦਾਂਗੇ, ਲੈ ਜਾਓ।
ਜੀ। ਵਾਹ!
ਨਾ ਕੋਈ ਕਰਨਾ ਨਾ ਕਤਰਨਾ, ਕਿੰਨਾ ਸੌਖਾ ਕੰਮ ਹੈ।
ਮਹਾਰਾਜ ਸੋਚ ਸੋਚ ਮਹਾਰਾਜ ਜੀ ਬਹੁਤ ਵਧੀਆ।
ਅੱਛਾ, ਤੁਸੀਂ ਬੜਾ ਬੰਦਾ ਬੁਲਾਓਗੇ, ਤੁਹਾਨੂੰ ਬੜੇ ਸਿਆਪੇ ਕਰਨੇ ਪੈਣਗੇ, ਉਹ ਨਾਲ ਨਾਲ ਤੁਰਦੇ ਫਿਰੋਗੇ ਵੀ ਇਹਨੂੰ ਸਰਕਾਰ ਜਾਂ ਵੱਧ ਮਿਲਦਾ, ਕਿਤੇ ਮਾਣ ਨੂੰ ਧੱਕਾ ਨਾ ਲੱਗੇ, ਬੜਾ ਉਹਦੇ ਆਲੇ ਦੁਆਲੇ ਜਿਹੇ ਘੁੰਮਣਾ ਤੁਹਾਨੂੰ ਪਊ।
ਹਾਂ ਜੀ।
ਅਤੇ ਸਾਡੇ ਵਾਲਾ ਮੌਜਾਂ ਸੀਗਾ ਕੰਮ।
ਉਹ ਤੇ
ਯਾਨੀ ਸਮਾਂ ਸਭ ਨੂੰ ਹੱਥ ਲੱਗਦਾ ਹੈ, ਧਨ ਪਦਾਰਥ ਵੀ ਹੱਥ ਲੱਗਦਾ ਹੈ, ਪਰ ਕਿਸੇ ਨੇ ਗਵਾ ਲਿਆ ਹੰਕਾਰ ਨਾਲ।
ਹਾਂਜੀ ਹਾਂਜੀ।
ਹੰਕਾਰ ਰੱਬ ਨੂੰ ਭਾਉਂਦਾ ਨਹੀਂ। ਹਰਿ ਜੀਉ ਅਹੰਕਾਰੁ ਨ ਭਾਵਈ ਵੇਦ ਕੂਕ ਸੁਣਾਵਹਿ। ਅਤੇ ਆਹ ਡੇਰਿਆਂ ਵਾਲਿਆਂ ਨੇ ਕੀ ਕਰਾਉਣਾ ਸੰਸਾਰ 'ਤੇ? ਵੱਡੇ ਬੁਲਾਉਂਦੇ ਨੇ, ਇਹ ਕਿਉਂ ਬੁਲਾਉਂਦੇ ਨੇ ਵੱਡਿਆਂ ਨੂੰ? ਇਹ ਹੰਕਾਰ ਵਧਾਉਣ ਲਈ ਵੀ ਲੋਕਾਂ ਨੂੰ ਪਤਾ ਲੱਗੇ ਸਾਡੇ ਬੜੇ ਬੜੇ ਬੰਦੇ ਆਉਂਦੇ ਨੇ। ਹੋਰ ਇਹਦਾ ਮਤਲਬ ਹੈ ਕੋਈ?
ਨਹੀਂ ਜੀ।
ਹੋਰ ਕੀ ਮਤਲਬ ਹੈ? ਇਹਦਾ ਇੰਨਾ ਹੀ ਹੈ, ਹੰਕਾਰ ਵਧਾਉਣ ਲਈ। ਜਿੱਥੋਂ ਤੁਸੀਂ ਹੰਕਾਰ ਨੂੰ ਖੋਣ ਦੀ ਸਿੱਖਿਆ ਲੈਣੀ ਸੀ, ਉਹ ਆਪ ਵਧਾ ਰਹੇ ਨੇ, ਤੁਹਾਨੂੰ ਸਿੱਖਿਆ ਮਿਲੂ?
ਵਧਾ ਰਹੇ।
ਸਮਾਂ ਹਰ ਇੱਕ ਨੂੰ ਹੱਥ ਲੱਗਦਾ, ਭਲਾਈ ਕਰ ਲਓ ਚਾਹੇ ਬੁਰਾਈ ਕਰ ਲਓ, ਖੱਟ ਲਓ ਚਾਹੇ ਗਵਾ ਲਓ। ਪੰਦਰਾਂ ਅਗਸਤ ਸਭ ਦੇ ਲੰਘ ਗਿਆ, ਕਈਆਂ ਨੇ ਫਿਰ ਇੱਦਾਂ ਵਧਾਇਆ ਹੋਣਾ ਹੰਕਾਰ ਜਿਹਾ।
ਹੂੰ।
ਇੱਥੇ ਆਪਣੇ ਆਪ ਚੇਤੇ ਨਾਲ ਪਹਿਲਾਂ ਸੀ ਨਾ ਹੋਣਾ, ਤੇ ਉਹ ਇੱਕ ਬੰਦੇ ਨੂੰ ਖੁਸ਼ੀ ਮਿਲ ਗਈ ਵਿੱਚ।
ਜੀ ਜੀ।
ਕਿਸੇ ਨੂੰ ਸੁੱਖ ਦੇਣਾ, ਕਿਸੇ ਦਾ ਮਨ ਨੂੰ ਖੁਸ਼ੀ ਪਹੁੰਚਾ ਦੇਣੀ, ਇਹ ਤਾਂ ਵੱਡੀ ਗੱਲ ਹੈ ਨਾ। ਗਵਰਨਰ ਬਣਾਇਆ ਉਹਨੂੰ।
ਵਰਨ ਵਾਕਈ
ਹਾਂ,
ਬਹੁਤ ਵੱਡੀ ਗੱਲ ਹੈ ਮਹਾਰਾਜ।
ਵੱਡੀ ਆਪਣੀ ਇੱਕ ਇੱਕ ਨੂੰ ਲੈਣਾ ਦੇਣਾ ਮੌਕਾ ਸੀ, ਕੋਲੋਂ ਲੰਘਾਤਾ। ਕਿਹੜਾ ਮਿੱਠਾ ਸੀ ਵੀ ਫਲਾਣਾ ਚਾਹੀਏ, ਜਿਹੜਾ ਮੌਕੇ 'ਤੇ ਆਏ ਕਹਿੰਦੇ ਕਈ ਪੁੱਛਦੇ ਉਹ ਕੌਣ ਨੇ ਚੀਫ ਗੈਸਟ ਸਾਹਿਬ, ਕਿੱਥੇ ਨੇ? ਮੈਂ ਇਹਦੇ ਮੈਂ ਡਿਊਟੀ ਲਾਈ, ਮੈਂ ਲੈ ਕੇ ਜਾਣੇ ਨਾਲ।
ਲੈ ਕੇ ਜਾਣਾ ਜੀ।
ਇਹਨਾਂ ਨੂੰ ਉਹ ਫੋਨ 'ਤੇ ਪੁੱਛੀ ਜਾਂਦੇ ਨੇ, ਚੀਫ ਗੈਸਟ ਸਾਹਿਬ ਕੌਣ ਆ ਰਹੇ ਨੇ, ਕਦ ਆ ਰਹੇ ਨੇ, ਉਹ ਪਤਾ ਇਹਨਾਂ ਨੂੰ ਵੀ ਕੋਈ ਨਹੀਂ।
ਹਾਂ, ਅੱਛਾ ਜੀ। ਇਹਨਾਂ ਨੂੰ ਕੋਈ ਨਹੀਂ
ਹਾਂ, ਤੁਸੀਂ ਸੰਸਾਰ 'ਤੇ ਲੰਘਣਾ ਪੈਣਾ, ਮਤਲਬ ਉੱਥੇ ਚੱਲਦਾ ਬੇਸ ਵੀ ਉੱਪਰ ਉੱਪਰ ਲੰਘਦੇ ਜਾਵੋ, ਕਿਤੇ ਪੈਰ ਨਾ ਲਾਓ, ਪੈਰ ਨੂੰ ਮਿੱਟੀ ਲੱਗ ਜੂ, ਕੰਡਾ ਵੀ ਲੱਗੂ।
ਲੱਗੇ।
ਪੈਰ ਉੱਪਰ ਉੱਪਰ ਲੰਘਣਾ ਪੈਣੀ ਹੈ ਵਿੱਚ ਦੀ।
ਉਹਦਾ ਮਨ ਖੁਸ਼ ਹੋ ਗਿਆ। ਉਹਨਾਂ ਦੀ ਚੁਆਇਸ ਸੀਗੀ ਸਾਨੂੰ ਚੀਫ ਗੈਸਟ ਚਾਹੀਦਾ, ਆਪਣੇ ਵਰਗੇ ਗੈਸਟ ਨੂੰ ਦੇਣਾ ਲੈਣਾ।
ਆਪ ਜੀ ਨੇ ਚੀਫ ਚੀਫ ਗੈਸਟ ਤਿਆਰ ਕਰਕੇ ਰੱਖਿਆ ਸੀ ਜੀ।
ਨਾ ਨਾ, ਇਹੀ ਤਾਂ ਭਗਵਾਨ ਅਰਜਨ ਨੂੰ ਕਹਿੰਦੇ ਨੇ ਗੀਤਾ ਦੇ ਵਿੱਚ ਚੌਥੇ ਅਧਿਆਇ 'ਚ ਆਉਂਦਾ।
ਜੀ।
ਉਹ ਕਹਿੰਦੇ ਜਿਸ ਇਨਸਾਨ ਦੇ ਸਮੁੱਚੇ ਕਰਮ, ਜਿਸ ਇਨਸਾਨ ਦੇ ਸਮੁੱਚੇ ਕਰਮਾਂ ਦੀ ਆਰੰਭਤਾ ਸੰਕਲਪ ਔਰ ਕਾਮਨਾ ਸੇ ਰਹਿਤ ਹੈ, ਉਹ ਤਿੰਨਾਂ ਲੋਕਾਂ ਨੂੰ ਮਾਰ ਕੇ ਵੀ ਪਾਪ ਦਾ ਭਾਗੀ ਨਹੀਂ ਬਣਦਾ।
ਹੂੰ। ਨਹੀਂ, ਠੀਕ।
ਪਾਰਥ, ਇਹ ਨਾ ਤਾਂ ਸੰਕਲਪ ਮੈਂ ਆਹ ਕਰਨਾ ਤੇ ਨਾ ਕਾਮਨਾ ਕਰਨਾ, ਮੇਰਾ ਫਾਇਦਾ ਹੋਏਗਾ ਕਾਮਨਾ।
ਹੂੰ। ਠੀਕ ਹੈ।
ਉਹ ਕਹਿੰਦੇ ਤਿੰਨਾਂ ਲੋਕਾਂ ਨੂੰ ਮਾਰ ਕੇ ਜਿਹੜੇ ਕਰਮ ਉਹਦੇ ਸੁਭਾਅ ਕੋਲ ਹੈ, ਰੱਬ ਕਰ ਰਿਹਾ, ਉਹ ਤਿੰਨਾਂ ਲੋਕਾਂ ਨੂੰ ਮਾਰ ਕੇ ਵੀ ਕਹਿੰਦੇ ਪਾਪ ਦਾ ਭਾਗੀ ਨਹੀਂ ਬਣਦਾ।
ਹੂੰ। ਨਹੀਂ।
ਇਹ ਤਾਂ ਇਹਨੂੰ ਤੁਹਾਡੇ ਸਾਹਮਣੇ ਇਹਨੂੰ ਬਿਠਾ ਲੈ, ਕਿਹੜਾ ਸੰਕਲਪ ਕੀਤਾ ਸੀਗਾ, ਕਿਹੜੇ ਤੋਂ ਪ੍ਰਾਪਤੀ ਹੋਣੀ ਸੀ, ਖੁਸ਼ੀ ਦੇਣੀ ਆ, ਆਪ ਥੋੜ੍ਹੀ ਕਰ, ਆਪ ਤਾਂ ਖੁਸ਼ ਹੀ ਆ ਫਿਰ।
ਜੀ। ਸਤ।
ਯਾਨੀ ਜੋ ਬੀਜੋਗੇ ਉਹੀ ਵੱਢੋਗੇ।
ਨਹੀਂ ਬੋਲੇਗਾ।
ਤੁਸੀਂ ਦੂਜਿਆਂ ਨੂੰ ਖੁਸ਼ੀ ਦੇ ਸੁੱਖ ਦੇਈ ਜਾਂਦੇ ਹੋ, ਉਹ ਤੁਹਾਡੇ ਅਕਾਊਂਟ 'ਚ ਆਉਣਾ, ਵੱਢੋਗੇ ਤੁਸੀਂ ਹੀ। ਤੁਸੀਂ ਚਾਹੋ ਨਾ ਚਾਹੋ, ਤੁਹਾਡੇ ਖੇਤ ਤਾਂ ਉੱਗੇਗਾ ਹੀ।
ਬਿਲਕੁਲ।